ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਭਰਾਵੋ ਵੜੈਂਚ ਟਰੈਕਟਰ ਤੇ। ਕਿਹੜੇ ਕਿਹੜੇ ਭਰਾ ਕਿੱਥੋਂ ਕਿੱਥੋਂ ਜੁੜੇ, ਜਰੂਰ ਕਮੈਂਟ ਕਰਕੇ ਦੱਸਿਓ ਭਰਾਵੋ। ਅੱਜ ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦੀ ਵੀਡੀਓ ਬਣਾ ਰਹੇ ਹਾਂ ਭਰਾਵੋ। ਕਿਹੜੇ ਭਰਾ ਸਾਡੇ ਨਾਲ ਜੁੜੇ ਰਹਿੰਦੇ, ਉਹਨਾਂ ਦੇ ਨਾਮ ਲੈਵਾਂਗੇ। ਬਾਈ ਪਰਵਿੰਦਰ ਸਿੰਘ ਜੀ ਆ, ਜਗਤਾਰ ਸਿੰਘ ਝੰਡੂ ਗਿਆ ਮੁੰਡਾ, ਰਿਸ਼ਪਾਲ ਸਿੰਘ ਅੰਮ੍ਰਿਤਸਰ ਸਾਹਿਬ ਤੋਂ ਆ, ਗੁਰਬਿੰਦਰ ਸਿੰਘ ਬੋਪਾ ਰਾਏ ਤੋਂ ਆ, ਸੁਖਰਾਜ ਸਿੰਘ ਵਾਜੇ ਵਾਲੇ ਤੋਂ ਆ, ਆਕਾਸ਼ਦੀਪ ਸਿੰਘ ਸਿੰਘੇ ਵਾਲੇ ਤੋਂ ਆ, ਅਮਨਦੀਪ ਸਿੰਘ ਚੱਠੇ ਵਾਲੇ ਤੋਂ, ਸਾਡੇ ਨਾਲ ਤੋਂ ਹੀ ਮੁੰਡਾ ਪਿੰਡ ਤੋਂ, ਹਰਮੰਦਰ ਸਿੰਘ ਸਿੰਘਪੁਰਾ ਤੋਂ ਆ, ਇਹਨਾਂ ਨੂੰ ਵੀ ਟਰੈਕਟਰ ਅਸੀਂ ਦਿੱਤਾ ਗਾ। ਗੁਰਜੀਤ ਸਿੰਘ ਮੈਸਰਖਾਨੇ ਤੋਂ, ਦਿਲਬਾਗ ਸਿੰਘ ਗਿੱਲ ਜੀ ਆ, ਸੁਖਦੇਵ ਸਿੰਘ ਹੁੰਦਲ ਜੀ ਨਿਊਜ਼ੀਲੈਂਡ ਤੋਂ ਆ, ਕਰਨੈਲ ਸਿੰਘ ਝਮੇਲੀ, ਝਮੇਲੀ ਪਿੰਡ ਆ, ਜ਼ਿਲ੍ਹਾ ਪਟਿਆਲਾ ਤੋਂ ਆ। ਕਾਫੀ ਭਰਾ ਜੁੜੇ ਰਹਿੰਦੇ, ਕਿਉਂਕਿ ਭਰਾ ਇੱਕ ਵੀਡੀਓ 'ਚ ਹਰੇਕ ਭਰਾ ਦੇ ਨਾਮ ਨਹੀਂ ਲੈ ਸਕਦੇ। ਤੁਸੀਂ ਕਮੈਂਟ ਕਰਿਓ, ਕਿਹੜੇ ਭਰਾ ਕਮੈਂਟ ਕਰਨਗੇ, ਸਾਰਾ ਡਿਟੇਲ 'ਚ ਆਪਣਾ ਤੇ ਆਪਣੇ ਪਿੰਡ ਦਾ ਨਾਮ ਤੇ ਜ਼ਿਲ੍ਹੇ ਦਾ ਨਾਮ ਤੇ ਦੱਸਣਗੇ, ਉਹਨਾਂ ਦੇ ਅਗਲੇ ਵੀਡੀਓ 'ਚ ਨਾਮ ਲੈਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਭਰਾਵੋ। ਬਾਕੀ ਤੁਹਾਨੂੰ ਦੱਸ ਹੀ ਰਿਹਾ ਕਿਵੇਂ ਅੱਜ ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦਾ ਦਿਨ ਆ ਭਰਾਵੋ, ਵਿਸਾਖੀ ਦੇ ਦਿਨ ਆ ਭਰਾਵੋ। ਤੁਹਾਨੂੰ ਸਾਰੇ ਭਰਾਵਾਂ ਨੂੰ ਵਿਸਾਖੀ ਦੀਆਂ ਮੁਬਾਰਕਾਂ ਹੋਣ। ਕਿਹੜੇ ਕਿਹੜੇ ਏਰੀਏ 'ਚ ਕਿਵੇਂ ਵਿਸਾਖੀ ਦੇ ਮੇਲੇ ਲੱਗਦੇ ਆ ਭਰਾਵੋ? ਸਾਡੇ ਤਾਂ ਕਿਵੇਂ ਤਖਤ ਸ੍ਰੀ ਦਮਦਮਾ ਸਾਹਿਬ ਬਹੁਤ ਹੀ ਭਾਰੀ, ਐ ਵਧੀਆ ਤੁਹਾਨੂੰ ਸਾਰੇ ਪਤਾ ਆਲ ਇੰਡੀਆ 'ਚ ਮਸ਼ਹੂਰ ਆ ਤਖਤ ਸ੍ਰੀ ਦਮਦਮਾ ਸਾਹਿਬ ਤੇ ਬਹੁਤ ਭਾਰੀ ਮੇਲਾ ਲੱਗਦਾ। ਤੁਹਾਡੇ ਕਿਹੜੇ ਕਿਹੜੇ ਏਰੀਏ 'ਚ ਭਰਾਵੋ ਮੇਲੇ ਲੱਗਦੇ ਆ ਵਿਸਾਖੀ ਦੇ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਣ। ਸਾਰੇ ਭਰਾਵਾਂ ਨੂੰ ਫੇਰ ਦੁਬਾਰੀ ਤੋਂ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਅੱਜ ਤੁਹਾਨੂੰ ਦਿਖਾ ਰਹੇ ਭਰਾਵੋ ਤਰਵੰਜਾ ਦਸ, ਬਵੰਜਾ ਦਸ, ਚੁਰੰਜਾ ਦਸ, ਤਰਵੰਜਾ ਦਸ, ਨੌ ਸੌ ਉਣਹੱਤਰ, ਸਵਰਾਜ ਅੱਠ ਸੌ ਪਚਵੰਜਾ, ਤਰਵੰਜਾ ਪੰਜ, ਪੰਜਾਹ ਪੰਜਾਹ ਡੀ ਚਾਰ ਐਸ ਚਾਰ ਸੌ ਪਚਾਸੀ, ਅਰਜਨ ਮੈਟ ਦੀ ਕਾਫੀ ਡਿਮਾਂਡ ਸੀ, ਇੱਧਰ ਖੜਾ ਗਾ। ਸੋਨਾਲੀਕਾ ਸੱਠ ਵਾਲਾ ਸੱਠ ਪਚਵੰਜਾ ਖੜਾ ਬਾਹਰ, ਤਰਵੰਜਾ ਪੰਜ ਖੜਾ ਗਾ। ਕਾਫੀ ਗਿਣਤੀ 'ਚ ਬਾਹਰ ਵੀ ਟਰੈਕਟਰ ਖੜੇ ਆ ਭਰਾਵੋ। ਇਹ ਟਰੈਕਟਰ ਲੋਨ ਮੇਲੇ ਦੀ ਜਿਹੜੀ ਆਪਾਂ ਸਕੀਮ ਭਰਾਵੋ ਸਟਾਰਟ ਕਰੀ ਹੋਈ ਸੀ ਵੀ ਟਰੈਕਟਰਾਂ ਤੇ ਆਪਾਂ ਲੋਨ ਕਰਵਾ ਕੇ ਦਿੰਨੇ ਆ, ਹਰੇਕ ਟਰੈਕਟਰ ਤੇ ਲੋਨ ਕਰਵਾ ਕੇ ਦੇਵਾਂਗੇ ਭਰਾਵੋ। ਤੁਹਾਡਾ ਸਿਬਲ ਵਗੈਰਾ ਸਹੀ ਹੋਣਾ ਚਾਹੀਦਾ, ਟਰੈਕ ਵਗੈਰਾ ਤੁਹਾਡਾ ਸਹੀ ਹੋਣਾ ਚਾਹੀਦਾ ਹੈਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਭਰਾਵੋ ਜੀ, ਆਪਦਾ ਟਰੈਕ ਵਗੈਰਾ ਸਹੀ ਹੋਊਗਾ ਫੇਰ ਹੀ ਲੋਨ ਹੋਊਗਾ। ਦੂਜੇ ਨੰਬਰ ਤੇ ਹੁਣ ਕਣਕ ਦੀ ਫਸਲ ਆ ਰਹੀ ਹੈ ਭਰਾਵੋ, ਜੇ ਫਾਰਮ ਸਾਰੇ ਭਰਾਵਾਂ ਨੇ ਜ਼ਰੂਰ ਲੈਣੇ। ਕਾਫੀ ਭਰਾ ਖੇਤੀ ਕਰੀ ਜਾਂਦੇ ਠੇਕੇ ਹਿੱਸੇ ਤੇ ਲੈ ਕੇ, ਜੇ ਫਾਰਮ ਨਹੀਂ ਹੁੰਦੇਗੇ। ਪੰਜਾਹ ਪੰਜਾਹ ਕਿੱਲਿਆਂ ਦੀ ਭਰਾ ਖੇਤੀ ਕਰੀ ਜਾਂਦੇ, ਗੱਲ ਕਰ ਜੇ ਫਾਰਮ ਹੁੰਦੀ ਨਹੀਂ, ਜੇ ਫਾਰਮ ਜਮਾ ਲਾਜ਼ਮੀ ਆ। ਉਹਦਾ ਟਰੈਕ ਵਗੈਰਾ ਭਰਾਵੋ ਸਹੀ ਕਰ ਲਓ। ਇਹਦੀ ਬੜੈਂ ਟਰੈਕਟਰ ਤੋਂ ਵੀ ਛੇ ਮਹੀਨਿਆਂ ਨੂੰ, ਸਾਲ ਨੂੰ, ਦੋ ਸਾਲਾਂ ਨੂੰ ਟਰੈਕਟਰ ਲੈਣਾ ਤਾਂ ਆਪਦਾ ਟਰੈਕ ਵਗੈਰਾ ਅੱਜ ਹੀ ਸਹੀ ਕਰਾ ਲਓ। ਕਿਹੜੇ ਲੋਨ ਤੋਂ ਡਿਫਾਲਟਰ ਡਿਫਾਲਟਰ ਉਹ ਕਿਸ਼ਤਾਂ ਕੁਸ਼ਤਾਂ ਭਰ ਦਿਓ ਤੇ ਬੜੈਂ ਟਰੈਕਟਰ ਤੋਂ ਮੰਨ ਲਓ ਵੀ ਲੱਖ, ਸਵਾ ਲੱਖ, ਡੇਢ ਲੱਖ ਰੁਪਈਆ ਦੇ ਕੇ ਤੁਸੀਂ ਟਰੈਕਟਰ ਖਰੀਦ ਕੇ ਲਿਆ ਸਕਦੇ ਹੋ। ਦੂਜੇ ਨੰਬਰ ਤੇ ਕਿਹੜੇ ਭਰਾ ਅੰਮ੍ਰਿਤਸਰ ਸਾਈਡ ਤੋਂ ਜਾਂ ਐ ਮੰਨ ਲਓ ਤਿੰਨ ਸੌ ਕਿਲੋਮੀਟਰ ਤੋਂ ਦੂਰ ਸਾਡੇ ਨਾਲ ਸੰਪਰਕ ਕਰਦੇ ਆ ਬਈ, ਕਾਫੀ ਭਰਾ ਸਾਡੇ ਵੀ ਐ ਮੰਨ ਲਾ ਸੌਦੇ ਵੀ ਫੋਨਾਂ ਤੇ ਹੁੰਦੇ ਆ, ਲੋਨ ਵਗੈਰਾ ਪਾਸ ਕਰਵਾ ਲੈਂਦੇ ਆ ਅਸੀਂ ਵੀ ਪਹਿਲਾਂ ਡਾਊਨ ਪੇਮੈਂਟ ਪਾ ਦਿੰਦੇ ਆ ਭਰਾਵੋ। ਐ ਮੰਨ ਲਓ ਵੀ ਤੁਹਾਨੂੰ ਕਿਹੜਾ ਪੱਚੀ ਤੀਹ ਹਜ਼ਾਰ ਰੁਪਏ ਸਾਡੇ ਤੁਸੀਂ ਖਾਤੇ 'ਚ ਪਾ ਕੇ ਸਾਡੇ ਨਾਲ ਸੌਦਾ ਤੁਸੀਂ ਨਿਬੇੜ ਸਕਦੇ ਹੋ।
ਜੇਕਰ ਸੌਦਾ ਸੌਦਾ ਸਾਡਾ ਸਾਰਾ ਆਪਣਾ ਸੌਦਾ ਤੁਹਾਡਾ ਡੀਲ ਫਾਈਨਲ ਹੋ ਗਈ, ਉਦੋਂ ਬਾਅਦ ਤੁਹਾਡਾ ਲੋਨ ਵਗੈਰਾ ਪਾਸ ਹੋ ਗਿਆ ਤਾਂ ਭਰਾਵੋ ਤੁਹਾਡੇ ਪੈਸੇ ਉਹ ਸੌਦੇ ਦੇ ਵਿੱਚੋਂ ਕੱਟ ਲਾਂਗੇ। ਜੇਕਰ ਤੁਹਾਡਾ ਸੌਦਾ ਤਾਂ ਆਪਣੇ ਨਾਲ ਤੁਹਾਡੇ ਨਾਲ ਹੋਈ ਹੋਊਗਾ, ਜੇਕਰ ਤੁਹਾਡਾ ਲੋਨ ਪਾਸ ਨਹੀਂ ਹੁੰਦਾਗਾ, ਕੋਈ ਦਿੱਕਤ ਲੱਗ ਜਾਂਦੀ ਹੈ, ਤਾਂ ਭਰਾਵੋ ਤੁਹਾਡੇ ਸਾਰੇ ਪੈਸੇ ਵੜੈਚ ਟਰੈਕਟਰ ਵਾਲੇ ਵਾਪਸ ਕਰਨਗੇ। ਜੇ ਤੁਹਾਡਾ ਕੋਈ ਕਸੂਰ ਹੋਊਗਾ ਭਰਾਵੋ ਤਾਂ ਪੈਸੇ ਤੁਹਾਡੇ ਕੱਟੇ ਜਾਣਗੇ। ਤੁਸੀਂ ਜੇ ਕਈ ਵਾਰ ਬੰਦਾ ਸੌਦਾ ਕਰਕੇ ਮੁੱਕਰੀ ਜਾਂਦਾ ਵੀ ਇਸ ਤਾਂ ਲੈਣੀ ਨਹੀਂ ਹੈਗਾ ਟਰੈਕਟਰ, ਜੇਕਰ ਤੁਹਾਡਾ ਸਿਬਲ ਵਗੈਰਾ ਸਹੀ ਹੈ, ਜੇ ਤੁਹਾਡਾ ਬੈਂਕ ਬੰਨਿਓ ਲੋਨ ਨਹੀਂ ਹੁੰਦਾ, ਫਿਰ ਇਸ ਤੋਂ ਅਸੀਂ ਤੁਹਾਡੇ ਪੈਸੇ ਸਾਰੇ ਵਾਪਸ ਕਰਾਂਗੇ। ਕਿੰਨਾ ਬਿਆਨਾ ਤੁਸੀਂ ਸਾਡੇ ਖਾਤੇ 'ਚ ਪਾਓਗੇ। ਕਾਫੀ ਗਿਣਤੀ 'ਚ ਭਰਾਵਾਂ ਦੇ ਫੋਨ ਆਉਂਦੇ ਆ ਬਈ ਕਿਵੇਂ ਤੁਸੀਂ ਇੰਨੀ ਦੂਰੋਂ ਆਉਣਾ ਕਰਨਾ ਔਖਾ, ਕਿਉਂਕਿ ਆਹ ਮਹੀਨੇ ਵੀ ਘੱਟੋ ਘੱਟ ਅੱਠ ਦਸ ਟਰੈਕਟਰ ਐਸ ਲੋਟੀ ਸੌਦੇ ਕਰੇ ਆ। ਕਿਵੇਂ ਕੋਈ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਕਿਹੜੇ ਦੂਰ ਭਰਾ ਬੈਠੇ ਆ, ਉਹ ਸਾਡੇ ਅਕਾਊਂਟ 'ਚ ਵਿੱਚ ਪੈਸੇ ਪਾ ਦਿੰਦੇ। ਉਦੋਂ ਬਾਅਦ ਲੋਨ ਅਸੀਂ ਪਾਸ ਕਰਵਾ ਲੈਂਦੇ ਇੱਕ ਹਫ਼ਤੇ ਦੇ ਅੰਦਰ ਅੰਦਰ। ਇੱਕ ਹਫ਼ਤੇ ਬਾਅਦ ਟਰੈਕਟਰ ਬੰਦੇ ਨੂੰ ਡਿਲੀਵਰ ਕਰ ਦਿੰਦੇ ਡਾਊਨ ਪੇਮੈਂਟ ਲੈ ਕੇ। ਇਹ ਸਾਡਾ ਪ੍ਰੋਸੈਸ ਆ ਭਰਾਵੋ। ਆਲ ਪੰਜਾਬ ਆਪਾਂ ਲੋਨ ਕਰਵਾ ਰਹੇ ਹਾਂ, ਨਾਲ ਹਰਿਆਣੇ ਦਾ ਆਪਾਂ ਇੱਕ ਜ਼ਿਲ੍ਹਾ ਹੀ ਹਜੇ ਆਪਾਂ ਕਵਰ ਕਰਿਆਗਾ ਸਰਸਾ, ਇਕੱਲੇ ਸਰਸੇ 'ਚ ਕਰਵਾ ਰਹੇ ਹਾਂ। ਆਲ ਪੰਜਾਬ ਕਰ ਰਹੇ ਹਾਂ ਤੇ ਆਲ ਇੰਡੀਆ ਟਰੈਕਟਰ ਆਪਾਂ ਡਿਲੀਵਰ ਕਰ ਰਹੇ ਹਾਂ ਤੇ ਬਾਕੀ ਕੰਟਰੀ ਦੂਜੇ ਸਟੇਟਾਂ 'ਚ ਲੋਨ ਭਰਾਵੋ ਨਹੀਂ ਕਰਵਾਉਂਦੇ, ਪੰਜਾਬ ਐਂਡ ਹਰਿਆਣਾ। ਹੁਣ ਤੁਹਾਨੂੰ ਦਿਖਾਉਂਦੇ ਆ ਤਰਵੰਜਾ ਦਸ ਗੇਅਰ ਪ੍ਰੋ ਖੜਾ ਹੈਗਾ ਭਰਾਵੋ। ਗੇਅਰ ਪ੍ਰੋ ਜਮਾ ਨਵਾਂ ਟਰੈਕਟਰ, ਮਾਰੀ ਮੁੰਡਿਆ ਕੈਮਰਾ, ਜਮਾ ਨਵਾਂ ਟਰੈਕਟਰ, ਦੋ ਹਜ਼ਾਰ ਇੱਕੀ ਮਾਡਲ ਆ, ਗੇਅਰ ਪ੍ਰੋ ਆ, ਚਾਰ ਸਪੀਡ ਆ, ਨੌ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਆ ਭਰਾਵੋ, ਬਿਲਕੁਲ ਨਵਾਂ ਨਕੋਰ ਟਰੈਕਟਰ ਆ। ਇਹਦਾ ਰੇਟ ਹੈਗਾ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਿਆ ਰੇਟ ਆ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਿਆ। ਉੱਤੇ ਵੜੈਚ ਟਰੈਕਟਰ ਦੇ ਨੰਬਰ ਦਿੱਤੇ ਹੋਏ ਆ, ਤੁਸੀਂ ਵੜੈਚ ਟਰੈਕਟਰ ਨਾਲ ਤੁਸੀਂ ਸੰਪਰਕ ਕਰ ਲਿਓ, ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ। ਅੱਗੇ ਆ ਗਿਆ ਬਵੰਜਾ ਦਸ ਆ ਗਿਆ ਭਰਾਵੋ, ਇਹਦੀ ਵੀ ਕਾਫੀ ਡਿਮਾਂਡ ਆ, ਚਾਰ ਸਪੀਡ ਆ। ਇਹਦਾ ਰੇਟ ਹੈਗਾ ਭਰਾਵੋ ਛੇ ਲੱਖ ਪਚਾਨਵੇਂ ਹਜ਼ਾਰ ਰੁਪਿਆ ਰੇਟ ਆ। ਤੇਰਾਂ ਚੌਦਾਂ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਆ ਭਰਾਵੋ, ਤੇਰਾਂ ਚੌਦਾਂ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਆ। ਇਹ ਟਰੈਕਟਰ ਤੁਸੀਂ ਵੜੈਚ ਟਰੈਕਟਰ ਤੋਂ ਆ ਕੇ ਖਰੀਦ ਸਕਦੇ ਹੋ। ਅੱਗੇ ਆ ਗਿਆ ਚੁਰੰਜਾ ਜ਼ੀਰੋ ਪੰਜ, ਚਾਰ ਸਪੀਡ ਆ। ਤੁਹਾਨੂੰ ਪਤਾ ਭਰਾਵੋ ਬਹੁਤ ਵੱਡਾ ਟਰੈਕਟਰ ਆ ਇਹ, ਚੁਰੰਜਾ ਪੰਜ ਆ, ਚਾਰ ਸਪੀਡ ਆ। ਕਿਸੇ ਭਰਾ ਨੇ ਇਹ ਟਰੈਕਟਰ ਖਰੀਦਣਾ ਹੋਵੇ ਤਾਂ ਵੜੈਚ ਟਰੈਕਟਰ ਤੋਂ ਆ ਕੇ ਤੁਸੀਂ ਇਹ ਟਰੈਕਟਰ ਵੀ ਖਰੀਦ ਕੇ ਲਿਜਾ ਸਕਦੇ ਹੋ। ਚੁਰੰਜਾ ਜ਼ੀਰੋ ਪੰਜ ਆ, ਦੋ ਹਜ਼ਾਰ ਇੱਕੀ ਮਾਡਲ ਆ। ਹਜੇ ਤੱਕ ਐਮ ਆਰ ਐਫ ਜਾਂ ਉਵੇਂ ਦਿਸੀ ਜਾਂਦਾ, ਅੱਠ ਨੌ ਸੌ ਘੰਟਾ ਭਰਾਵੋ ਚੱਲਣ ਦਾ ਟਰੈਕਟਰ ਨੂੰ ਕੁਝ ਵੀ ਨਹੀਂ ਹੁੰਦਾਗਾ। ਇਹ ਟਰੈਕਟਰ ਤੁਸੀਂ ਵੜੈਚ ਟਰੈਕਟਰ ਤੋਂ ਆ ਕੇ ਖਰੀਦ ਸਕਦੇ ਹੋ। ਕਿਸੇ ਭਰਾ ਨੇ ਟਰੈਕਟਰ ਖਰੀਦਣਾ ਹੋਵੇ, ਚੁਰੰਜਾ ਜ਼ੀਰੋ ਪੰਜ ਆ, ਦੋ ਹਜ਼ਾਰ ਇੱਕੀ ਮਾਡਲ ਆ। ਇਹਦਾ ਰੇਟ ਹੈਗਾ ਅੱਠ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਆ ਭਰਾਵੋ, ਅੱਠ ਲੱਖ ਪੈਂਹਠ ਹਜ਼ਾਰ ਰੁਪਿਆ। ਐ ਮੰਨ ਲਓ ਵੀ ਡੇਢ ਕੁ ਲੱਖ ਰੁਪਿਆ ਭਰ ਕੇ ਕੋਈ ਵੀ ਟਰੈਕਟਰ ਤੁਸੀਂ ਖਰੀਦ ਕੇ ਲਿਜਾ ਸਕਦੇ ਹੋ। ਅੱਗੇ ਆ ਗਿਆ ਦੋ ਹਜ਼ਾਰ ਸਤਾਰਾਂ ਮਾਡਲ ਆ, ਇਹਦਾ ਰੇਟ ਹੈਗਾ ਭਰਾਵੋ ਛੇ ਲੱਖ ਪਝੱਤਰ ਹਜ਼ਾਰ ਰੁਪਿਆ। ਜੇ ਤੁਸੀਂ ਕਨੋਪੀ ਵਗੈਰਾ, ਡੈਕ ਵਗੈਰਾ ਨਹੀਂ ਲਾਉਣਾ ਤਾਂ ਪੱਚੀ ਹਜ਼ਾਰ ਰੁਪਏ ਤੁਹਾਨੂੰ ਲੈਸ ਹੋ ਜੂ। ਸਾਢੇ ਛੇ ਲੱਖ ਰੁਪਿਆ ਰੇਟ ਆ। ਸਿੰਪਲ ਕੱਪੜਾ ਤੇ ਛਤਰੀ ਲਾ ਕੇ ਫਿਰ ਇਹਦਾ ਸਾਢੇ ਛੇ ਲੱਖ ਰੁਪਿਆ ਰੇਟ ਰਹਿ ਜੂਗਾ ਭਰਾਵੋ। ਇਹਦੇ ਉੱਤੇ ਵੀ ਤੁਹਾਨੂੰ ਚਾਰ ਸਵਾ ਚਾਰ ਲੱਖ ਰੁਪਿਆ ਲੋਨ ਕਰਵਾ ਦਿਆਂਗੇ। ਤੇ ਅੱਗੇ ਆ ਗਿਆ ਨੌ ਸੌ ਉਣਹੱਤਰ, ਨੌ ਸੌ ਉਣਹੱਤਰ ਆ ਭਰਾਵੋ, ਹਰਿਆਣਾ ਨੰਬਰ ਆ, ਐਨਓਸੀ ਲੈ ਕੇ ਦੇਵਾਂਗੇ। ਜੇ ਹਰਿਆਣੇ 'ਚ ਵੀ ਲੋਨ ਕਰਵਾਉਣਾ, ਹਰਿਆਣੇ 'ਚ ਵੀ ਲੋਨ ਕਰਵਾ ਕੇ ਦੇਵਾਂਗੇ। ਜੇ ਪੰਜਾਬ 'ਚ ਲੋਨ ਕਰਵਾਉਣਾ ਤਾਂ ਤੁਹਾਨੂੰ ਐਨਓਸੀ ਲੈ ਕੇ ਦੇਵਾਂਗੇ ਭਰਾਵੋ। ਦੇਖੋ ਕਿੱਡਾ ਵੱਡਾ ਟਰੈਕਟਰ ਯਾਰ, ਮੇਰੇ ਸਿਰ ਜਿੱਡਾ ਟਰੈਕਟਰ ਆ ਇਹ। ਐ ਮੰਨ ਲਓ ਕਿਹੜੇ ਭਰਾਵਾਂ ਨੇ ਚਲਾਉਂਦੇ ਰਹਿੰਦੇ ਆ ਤਾਂ ਬਹੁਤ ਹੀ ਨਵਾਂ ਤੇ ਜ਼ਬਰਦਸਤ ਟਰੈਕਟਰ ਆ ਭਰਾਵੋ। ਦੋ ਹਜ਼ਾਰ ਤੇ ਇੱਕੀ ਮਾਡਲ ਟਰੈਕਟਰ ਆ। ਇਹਦਾ ਰੇਟ ਹੈਗਾ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਿਆ ਰੇਟ ਆ ਭਰਾਵੋ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਿਆ ਰੇਟ ਆ। ਇਹਦੇ ਉੱਤੇ ਵੀ ਲੋਨ ਕਰਵਾ ਦਿਆਂਗੇ। ਅੱਗੇ ਆ ਗਿਆ ਭਰਾਵੋ ਸੋਨਾਲੀ ਸੌਰੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ, ਤਿੰਨ ਚਾਰ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਆ ਭਰਾਵੋ, ਜਮਾਂ ਨਵਾਂ ਟਰੈਕਟਰ ਆ। ਕਿਸੇ ਭਰਾ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਇਹ ਵੀ ਬ੍ਰਾਂਡ ਟਰੈਕਟਰ ਤੇ ਬਾਈ ਮਾਡਲ ਟਰੈਕਟਰ ਆ ਕੇ ਲੱਗ ਚੁੱਕਿਆ ਹੈਗਾ। ਥ੍ਰੀ ਸਪੀਡ ਆ, ਨਵਾਂ ਟਰੈਕਟਰ ਆ, ਸੱਤ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਆ। ਪੰਜਾਹ ਪੰਜਾਹ ਡੀ ਆ ਗਿਆ ਭਰਾਵੋ, ਇਹ ਹੈਗਾ ਦੋ ਹਜ਼ਾਰ ਸਤਾਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਿਆ ਰੇਟ ਆ। ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ, ਚਾਰ ਪਚਾਨਵੇਂ। ਅੱਗੇ ਆ ਗਿਆ ਆਇਸ਼ਰ ਚਾਰ ਸੌ ਪਚਾਸੀ, ਆਇਸ਼ਰ ਚਾਰ ਸੌ ਪਚਾਸੀ ਆ ਗਿਆ ਭਰਾਵੋ, ਦੋ ਹਜ਼ਾਰ ਤੇ ਸਤਾਰਾਂ ਮਾਡਲ ਟਰੈਕਟਰ ਆ। ਰੇਟ ਹੈਗਾ ਦਾ ਚਾਰ ਲੱਖ ਚਾਲੀ ਹਜ਼ਾਰ ਰੁਪਿਆ, ਚਾਰ ਲੱਖ ਚਾਲੀ ਹਜ਼ਾਰ ਰੁਪਿਆ ਰੇਟ ਆ। ਇੱਕ ਲੱਖ ਰੁਪਿਆ ਤੁਸੀਂ ਲੈ ਕੇ ਆਇਓ ਬੜੈਚ ਟਰੈਕਟਰ ਤੇ ਭਰਾਵੋ, ਤੁਹਾਡਾ ਸਿਬਲ ਵਗੈਰਾ ਸਹੀ ਹੋਵੇ, ਇੱਕ ਲੱਖ ਰੁਪਿਆ ਦੇ ਕੇ ਤੁਸੀਂ ਇਹ ਟਰੈਕਟਰ ਬੜੈਚ ਟਰੈਕਟਰ ਤੋਂ ਖਰੀਦ ਕੇ ਲਿਜਾ ਸਕਦੇ ਹੋ, ਇੱਕ ਲੱਖ ਰੁਪਿਆ ਦੇ ਕੇ। ਬਾਕੀ ਇਹ ਟਰੈਕਟਰ ਦੇ ਉੱਤੇ ਲੋਨ ਕਰਵਾ ਦਿਆਂਗੇ। ਅੱਗੇ ਆ ਗਿਆ ਅਰਜਨ ਮੈਟ, ਕਾਫੀ ਡਿਮਾਂਡ ਰਹਿੰਦੀ ਹੈ ਭਰਾਵੋ, ਕਿੰਨਾ ਨਵਾਂ ਟਰੈਕਟਰ ਹੈ ਯਾਰ। ਅਰਜਨ ਮੈਟ ਦੀ ਕਾਫੀ ਡਿਮਾਂਡ ਰਹਿੰਦੀ ਹੈ ਵੀ ਕਿਸੇ ਭਰਾ ਕੋਲੇ ਅਰਜਨ ਮੈਟ ਹੋਵੇ ਤਾਂ ਇਹਨੂੰ ਸਪੈਸ਼ਲ ਜੀ ਗਾਹਕ ਲੈਂਦਾ ਭਰਾਵੋ। ਤੁਹਾਨੂੰ ਪਤਾ ਹੀ ਹੈ ਭਰਾਵੋ, ਇਹ ਪੈਂਹਠ ਹਾਰਸ ਪਾਵਰ ਦਾ ਕੰਮ ਕਰਦਾ ਟਰੈਕਟਰ ਇਹ। ਦੇਖੋ ਤੇ ਸਪੋਰਟਾਂ ਵਗੈਰਾ ਸਪੈਸ਼ਲ ਇਹਦੀਆਂ ਲੱਗੀਆਂ ਹੋਈਆਂ, ਕਿਉਂਕਿ ਇੰਜਨ ਵਗੈਰਾ ਨੂੰ ਵੀ ਧੱਕਾ ਮਾਰਦਾ, ਇੰਨਾ ਕੁ ਤਕੜਾ ਟਰੈਕਟਰ ਹੈ ਇਹ। ਜਿਹੜੇ ਭਰਾ ਚਲਾਉਂਦੇ ਉਹਨਾਂ ਨੂੰ ਪਤਾ। ਨੱਬੇ ਪੈਸੇ ਟਾਇਰ ਆ, ਦੋ ਹਜ਼ਾਰ ਤੇਰਾਂ ਮਾਡਲ ਆ ਭਰਾਵੋ। ਇਹਦਾ ਰੇਟ ਹੈਗਾ ਸਵਾ ਪੰਜ ਲੱਖ ਰੁਪਈਆ, ਸਵਾ ਪੰਜ ਲੱਖ ਰੁਪਈਆ ਭਰਾਵੋ ਰੇਟ ਆ। ਉੱਤੇ ਕਨੋਪੀ ਵਗੈਰਾ ਲੱਗੀ ਹੈ। ਜੇਕਰ ਤੁਸੀਂ ਕਨੋਪੀ ਵਗੈਰਾ ਕਨੋਪੀ ਵਗੈਰਾ ਤੁਸੀਂ ਨਹੀਂ ਲੈਣੀ ਤਾਂ ਪੱਚੀ ਹਜ਼ਾਰ ਰੁਪਈਆ ਹੋਰ ਡਿਸਕਾਊਂਟ ਹੋ ਜੂ, ਫਿਰ ਪੰਜ ਲੱਖ ਰੁਪਈਆ ਉਹਦਾ ਟਰੈਕਟਰ ਆ, ਨਹੀਂ ਸਵਾ ਪੰਜ ਲੱਖ ਦਾ ਟਰੈਕਟਰ ਆ। ਅੱਗੇ ਆ ਗਿਆ ਸੋਨਾਲੀਕਾ ਵਰਲਡ ਟਰੈਕ। ਕਿਹੜੇ ਭਰਾ ਕਿਹੜੇ ਟਰੈਕਟਰ ਚਲਾਉਂਦੇ ਰਹਿੰਦੇ ਉਹਨਾਂ ਨੂੰ ਪਤਾ ਹੁੰਦਾ ਭਰਾਵੋ ਵੀ ਕਿਸ ਤਰ੍ਹਾਂ ਦੇ ਟਰੈਕਟਰ ਆ ਇਹ। ਸੋਨਾਲੀਕਾ ਵਰਲਡ ਟਰੈਕ ਆ, ਦੋ ਹਜ਼ਾਰ ਇੱਕੀ ਮਾਡਲ ਆ, ਤਿੰਨ ਸਪੀਡ ਤਿੰਨ ਸਪੀਡ ਚੇਂਜਰ ਆ ਟਰੈਕਟਰ ਆ ਭਰਾਵੋ। ਕਾਫੀ ਡਿਮਾਂਡ ਰਹਿੰਦੀ ਹੈ ਵੱਡੇ ਟਰੈਕਟਰ ਭਰਾਵੋ ਸਾਡੇ ਕੋਲ ਮਿਲੇ। ਇਹ ਵੀ ਭਰਾ ਕਿਹੜੇ ਏਰੀਏ ਚੱਲਦੇ ਉਹਨਾਂ ਨੂੰ ਜ਼ਿਆਦਾ ਪਤਾ। ਵਰਲਡ ਟਰੈਕ ਟਰੈਕਟਰ, ਇਹਦਾ ਰੇਟ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਆ ਭਰਾਵੋ। ਐ ਮੰਨ ਲਓ ਸਵਾ ਕੁ ਲੱਖ ਰੁਪਈਆ, ਲੱਖ ਸਵਾ ਲੱਖ ਰੁਪਈਆ ਭਰਾ ਕੇ ਇਹ ਟਰੈਕਟਰ ਵੀ ਤੁਸੀਂ ਬੜੈਚ ਟਰੈਕਟਰ ਤੋਂ ਆ ਕੇ ਖਰੀਦ ਸਕਦੇ ਹੋ। ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ। ਸੱਠ ਸੱਠ ਪਚਵੰਜਾ, ਸੱਠ ਪਚਵੰਜਾ ਆ ਗਿਆ ਭਰਾਵੋ, ਦੋ ਹਜ਼ਾਰ ਤੇ ਇਹ ਚੌਦਾਂ ਮਾਡਲ ਆ। ਦੇਖੋ ਤੇ ਕਨੋਪੀ ਵਗੈਰਾ ਡੈਕ ਵਗੈਰਾ ਲੱਗਿਆ ਹੋਇਆਗਾ ਉੱਤੇ, ਕਨੋਪੀ ਵਗੈਰਾ ਡੈਕ ਵਗੈਰਾ, ਬੈਂਪਰ ਦੇ ਦੇਖੋ ਦੂਜਾ ਹੈਵੀ ਬੈਂਪਰ ਲੱਗਿਆ ਹੈਗਾ। ਇਹ ਇਹ ਟਰੈਕਟਰ ਹੈਗਾ ਭਰਾਵੋ ਘੁਮਾਣ ਟਰੈਕਟਰ ਦਾ। ਘੁਮਾਣ ਟਰੈਕਟਰ ਸਾਡੇ ਵੱਡੇ ਭਰਾ ਬਲਵਿੰਦਰ ਸਿੰਘ ਘੁਮਾਣ ਦਾ ਟਰੈਕਟਰ ਆ ਇਹ। ਉਹਨਾਂ ਦਾ ਟਰੈਕਟਰ ਸਾਡੇ ਕੋਲ ਸ਼ੋਰੂਮ ਤੇ ਆ ਕੇ ਲੱਗ ਚੁੱਕਿਆ, ਕਿਉਂਕਿ ਕਾਫੀ ਭਰਾ ਆਪਦੇ ਯਾਰ ਦੋਸਤ ਮਿਲਣ ਵਾਲੇ ਬੰਦੇ ਵੀ ਸਾਡੇ ਕੋਲ ਟਰੈਕਟਰ ਲਾ ਜਾਂਦੇ ਵੀ ਸਾਡਾ ਟਰੈਕਟਰ ਵੀ ਭਰਾਵੋ ਸੇਲ ਕਰ ਦਿਓ। ਇਹ ਟਰੈਕਟਰ ਹੈਗਾ ਘੁਮਾਣ ਟਰੈਕਟਰ ਜਿਹਦਾ ਹੈਗਾ। ਇਹ ਟਰੈਕਟਰ ਕਿਸੇ ਭਰਾਵਾਂ ਨੇ ਲੈਣਾ ਹੋਵੇ ਤਾਂ ਸੱਠ ਪਚਵੰਜਾ, ਇਹਦਾ ਰੇਟ ਹੈਗਾ ਚਾਰ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਹੈ ਇਹਦਾ। ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਇਹ ਵੀ ਤੁਸੀਂ ਸਾਥੋਂ ਖਰੀਦ ਕੇ ਲਿਜਾ ਸਕਦੇ ਹੋ। ਅੱਗੇ ਆ ਗਿਆ ਤਰਵੰਜਾ ਜ਼ੀਰੋ ਪੰਜ, ਤਰਵੰਜਾ ਜ਼ੀਰੋ ਪੰਜ ਆ ਗਿਆ ਭਰਾਵੋ, ਦੋ ਹਜ਼ਾਰ ਅਠਾਰਾਂ ਵਾਲਾ ਟਰੈਕਟਰ ਆ। ਦੋ ਹਜ਼ਾਰ ਅਠਾਰਾਂ ਮਾਡਲ, ਇਹਦਾ ਰੇਟ ਹੈਗਾ ਸਵਾ ਪੰਜ ਲੱਖ ਰੁਪਈਆ, ਸਵਾ ਪੰਜ ਲੱਖ ਰੁਪਈਆ ਰੇਟ ਆ ਭਰਾਵੋ, ਦੋ ਹਜ਼ਾਰ ਅਠਾਰਾਂ ਮਾਡਲ ਆ। ਇਹ ਵੀ ਲੱਖ ਸਵਾ ਲੱਖ ਰੁਪਏ ਭਰ ਕੇ ਤੁਸੀਂ ਵੜੈਚ ਟਰੈਕਟਰ ਤੋਂ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਅੱਗੇ ਰੇਡੀਅਲ ਟਾਇਰ ਪਏ ਆ ਭਰਾਵੋ ਸਾਡੇ ਕੋਲੇ। ਕਿਸੇ ਭਰਾ ਨੇ ਟਾਇਰ ਵਗੈਰਾ ਲੈਣੇ ਹੋਣ, ਰੇਡੀਅਲ ਚੌਦਾਂ ਵਾਲੇ ਟਾਇਰ ਆ ਭਰਾਵੋ, ਰੇਡੀਅਲ ਲੈਣੇ ਹੋਣ, ਅੱਸੀ ਪਚਾਸੀ ਪੈਸੇ ਟਾਇਰ ਆ। ਨਵੀਂ ਦਾ ਛਪੰਜਾ ਸਤਵੰਜਾ ਹਜ਼ਾਰ ਦੀ ਜੋੜੀ ਆ, ਇਹ ਬੱਤੀ ਹਜ਼ਾਰ ਦੇ ਸਿਰਫ ਤੁਹਾਨੂੰ ਟਾਇਰ ਦੇ ਦਾਂਗੇ। ਕਿਸੇ ਭਰਾ ਨੇ ਇਹ ਟਰੈਕਟਰ ਦੇ ਇਹ ਟਾਇਰ ਖਰੀਦਣੇ ਹੋਣ ਤਾਂ ਵੜੈਚ ਟਰੈਕਟਰ ਤੋਂ ਅੱਗੇ ਟਾਇਰ ਵੀ ਖਰੀਦ ਸਕਦੇ ਹੋ। ਤੁਸੀਂ ਕਿਸੇ ਵੀ ਟਰੈਕਟਰ ਤੇ ਲੋਨ ਕਰਵਾਉਣਾ ਤਾਂ ਲੋਨ ਕਰਵਾ ਸਕਦੇ ਹੋ ਭਰਾਵੋ। ਦੂਜੇ ਨੰਬਰ ਤੇ ਤੁਸੀਂ ਕੋਈ ਵੀ ਟਰੈਕਟਰ ਵੇਚਣਾ ਤਾਂ ਤੁਸੀਂ ਟਰੈਕਟਰ ਵੇਚ ਵੀ ਸਕਦੇ ਹੋ ਤੇ ਟਰੈਕਟਰ ਖਰੀਦ ਵੀ ਸਕਦੇ ਹੋ। ਜੇਕਰ ਤੁਸੀਂ ਆਪਣੇ ਟਰੈਕਟਰ ਤੇ ਲੋਨ ਕਰਵਾ ਕੇ ਤੁਸੀਂ ਆਪਣੇ ਟਰੈਕਟਰ ਤੇ ਲੋਨ ਕਰਵਾ ਕੇ, ਇੱਧਰ ਮਾਰੀ ਕੈਮਰਾ ਮੁੰਡਿਆ, ਤੁਸੀਂ ਲੋਨ ਕਰਵਾ ਕੇ ਟਰੈਕਟਰ ਖਰੀਦਣਾ ਤਾਂ ਤੁਸੀਂ ਲੋਨ ਕਰਵਾ ਕੇ ਖਰੀਦ ਸਕਦੇ ਹੋ ਜੀ। ਦੂਜੇ ਨੰਬਰ ਤੇ ਆਪਣੇ ਟਰੈਕਟਰ ਤੇ ਵੀ ਤੁਸੀਂ ਲੋਨ ਕਰਵਾਉਣਾ ਤਾਂ ਭਰਾਵੋ ਤੁਸੀਂ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਿਓ, ਤੁਹਾਡੇ ਟਰੈਕਟਰ ਤੇ ਵੀ ਵੜੈਚ ਟਰੈਕਟਰ ਵਾਲੇ ਲੋਨ ਕਰਵਾ ਕੇ ਦੇਣਗੇ। ਕਿਸੇ ਵੀ ਤੁਸੀਂ ਆਪਣੇ ਟਰੈਕਟਰ ਤੇ ਲੋਨ ਕਰਵਾਉਣਾ ਤਾਂ ਤੁਹਾਡੇ ਟਰੈਕਟਰ ਤੇ ਵੀ ਵੜੈਚ ਟਰੈਕਟਰ ਵੱਲੋਂ ਲੋਨ ਕਰਵਾ ਕੇ ਦਿੱਤਾ ਜਾਊਗਾ। ਇਸ ਕਰਕੇ ਤੁਸੀਂ ਆਪਣੇ ਟਰੈਕਟਰ ਤੇ ਵੀ ਲੋਨ ਕਰਵਾ ਸਕਦੇ ਹੋ। ਆਪਣੇ ਕਿਸੇ ਕਈ ਵਾਰ ਯਾਰ ਦੋਸਤ ਤੋਂ, ਰਿਸ਼ਤੇਦਾਰ ਤੋਂ ਟਰੈਕਟਰ ਖਰੀਦਣਾ ਹੁੰਦਾ ਤਾਂ ਭਰਾਵੋ ਤੁਸੀਂ ਵੀ ਕਈ ਵਾਰ ਕਹਿੰਦੇ ਸੀ ਆਪਦੇ ਰਿਸ਼ਤੇਦਾਰ ਤੋਂ ਟਰੈਕਟਰ ਲੈਣਾ ਗਾ, ਇੱਕ ਹੱਥ ਚੱਲਿਆ ਜਾਂ ਆਪਦੇ ਕੋਲ ਕੋਈ ਕੋਈ ਜ਼ਿੰਮੇਵਾਰੀ ਵਾਲਾ ਟਰੈਕਟਰ ਕਿਸੇ ਕੋਲ ਮਿਲਦਾ ਤਾਂ ਤੁਹਾਡੇ ਟਰੈਕਟਰ ਦੀ ਵੜੈਚ ਟਰੈਕਟਰ ਵਾਲੇ ਲੋਨ ਕਰਵਾ ਕੇ ਦੇਣਗੇ। ਕੁਛ ਕੁ ਟਰੈਕਟਰ ਬਾਹਰ ਵੀ ਖੜੇ ਆ ਭਰਾਵੋ, ਤੁਹਾਨੂੰ ਦਿਖਾਉਣੇ ਆ। ਜਿਵੇਂ ਆ ਚਾਰ ਸੌ ਪਚਾਸੀ ਭਰਾਵੋ, ਬਹੁਤ ਵਧੀਆ ਟਰੈਕਟਰ ਹੈ, ਕਿਹੜੇ ਭਰਾ ਨੇ ਲੈਣਾ ਹੋਵੇ ਤਾਂ ਛੱਤੀ ਤੀਹ ਆ ਗਿਆ, ਛੱਤੀ ਤੀਹ ਆ ਗਿਆ ਭਰਾਵੋ, ਦੋ ਹਜ਼ਾਰ ਤੇ ਨੌ ਮਾਡਲ ਟਰੈਕਟਰ ਆ, ਸਾਢੇ ਚਾਰ ਲੱਖ ਰੁਪਏ ਦਾ। ਅੱਗੇ ਆ ਗਿਆ ਫਾਰਮ ਟਰੈਕ ਸੱਠ ਆ ਗਿਆ, ਇਹਦਾ ਰੇਟ ਹੈਗਾ ਭਰਾਵੋ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ, ਦੋ ਲੱਖ ਪਚਾਸੀ ਹਜ਼ਾਰ ਦਾ ਫਾਰਮ ਟਰੈਕ ਸੱਠ ਆ। ਅੱਗੇ ਸਤਾਰਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ ਆ ਗਿਆ, ਸਤਾਰਾਂ ਮਾਡਲ ਹਰਿਆਣਾ ਨੰਬਰ ਆ, ਇਹਦੀ ਵੀ ਐਨਓਸੀ ਵਗੈਰਾ ਲੈ ਕੇ ਦੇ ਦਾਂਗੇ। ਇਹਦਾ ਰੇਟ ਹੈਗਾ ਸਾਢੇ ਪੰਜ ਲੱਖ ਰੁਪਈਆ। ਕਈ ਵਾਰ ਬਾਈਆਂ ਨੇ ਘੱਟ ਪੈਸੇ ਲਾਉਣੇ ਹੋਣਗੇ ਤਾਂ ਦੋ ਹਜ਼ਾਰ ਪੰਜ ਮਾਡਲ ਹਰਿਆਣਾ ਨੰਬਰ ਟਰੈਕਟਰ ਆ, ਨਵੇਂ ਟਾਇਰਾਂ 'ਚ। ਇਹ ਟਰੈਕਟਰ ਦੋ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਨਵੇਂ ਟਾਇਰਾਂ 'ਚ, ਇਹਦੇ ਉੱਤੇ ਲੋਨ ਵਗੈਰਾ ਨਹੀਂ ਹੋਣਾਗਾ। ਇਹਦਾ ਦੋ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ, ਲੋਨ ਵਗੈਰਾ ਨਹੀਂ ਹੋਣਾ। ਇੱਕ ਇਹ ਤੇ ਲੋਨ ਨਹੀਂ ਹੋਣਾ ਭਰਾਵੋ, ਇੱਕ ਇਹ ਤੇ ਲੋਨ ਨਹੀਂ ਹੋਣਾਗਾ ਫਾਰਮ ਸੱਠ ਤੇ, ਇੱਕ ਇਹ ਤੇ ਲੋਨ, ਇਹ ਟਰੈਕਟਰ ਤੇ ਲੋਨ ਨਹੀਂ ਹੋਣਾਗਾ, ਇਹ ਟਰੈਕਟਰਾਂ ਤੇ ਲੋਨ ਨਹੀਂ ਹੋਣਾ। ਬਾਕੀ ਟਰੈਕਟਰਾਂ ਤੇ ਤੁਸੀਂ ਲੋਨ ਕਰਵਾ ਕੇ ਵੀ ਟਰੈਕਟਰ, ਬਾਕੀ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਆਹ ਤੁਹਾਨੂੰ ਕਿਹੜੇ ਟਰੈਕਟਰ ਦਿਖਾ ਦੇ ਭਰਾਵੋ, ਇਹ ਟਰੈਕਟਰਾਂ ਤੇ ਲੋਨ ਵਗੈਰਾ ਨਹੀਂ ਹੋਣਾਗਾ, ਬਾਕੀ ਸਾਰੇ ਟਰੈਕਟਰਾਂ ਤੇ ਲੋਨ ਹੋ ਜਾਊਗਾ। ਤੁਸੀਂ ਸਾਡੇ ਨੰਬਰ ਤੁਹਾਨੂੰ ਦਿੱਤੇ ਹੋਏ ਆ ਭਰਾਵੋ, ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌਂ ਸੌ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਇਹ ਨੰਬਰਾਂ ਤੇ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਭਰਾਵੋ। ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ। ਕਿਹੜੇ ਭਰਾਵਾਂ ਨੇ ਫੁੱਲ ਵੀਡੀਓ ਦੇ ਵੇਖੀ ਹੈ ਤਾਂ ਉਹ ਜਰੂਰ ਕਮੈਂਟ ਕਰਨ, ਉਹਨਾਂ ਦੇ ਸਪੈਸ਼ਲ ਪਹਿਲ ਦੇ ਆਧਾਰ ਤੇ ਨਾਮ ਲਵਾਂਗੇ। ਕਿਹੜੇ ਭਰਾਵਾਂ ਨੇ ਸਾਰੀ ਐਂਡ ਤੱਕ ਵੀਡੀਓ ਦੇਖੀ ਹੈ, ਜਰੂਰ ਕਮੈਂਟ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।